ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਆਪ ਸੰਗਤਾਂ ਦੇ ਨਾਲ ਅੱਜ ਜੋ ਸ਼ਬਦ ਦੀ ਸਾਂਝ ਪਾਈ ਜਾਣੀ ਹੈ, ਗੁਰਬਾਣੀ ਦੇ ਵਿੱਚ ਕੱਕਾ ਰਾਰਾ ਹਾਹੇ ਨੂੰ ਔਂਕੜ ਕਰਹੁ, ਕੱਕਾ ਰਾਰਾ ਊੜੇ ਨੂੰ ਔਂਕੜ ਕਰੋ, ਇਹ ਦੋ ਸ਼ਬਦਾਂ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਣੀ ਹੈ। ਜਿਵੇਂ ਸਤਿਗੁਰੂ ਜੀ ਦਾ ਪਾਵਨ ਵਚਨ ਹੈ, ਤੁਮ ਕਰਹੁ ਦਇਆ ਮੇਰੇ ਸਾਈਂ। ਜਦੋਂ ਹਾਹੇ ਦੇ ਔਂਕੜ ਦੇ ਨਾਲ ਆਖਰੀ ਸ਼ਬਦ ਹੋਵੇਗਾ, ਜਿਵੇਂ ਕਰਹੁ, ਸੁਣੋ, ਦੱਸੋ, ਇਹ ਦੂਜੇ ਵਾਸਤੇ ਹੈ। ਦੂਜੇ ਬੰਦੇ ਨੂੰ, ਚਾਹੇ ਉਹ ਪਰਮਾਤਮਾ ਹੋਵੇ, ਚਾਹੇ ਕੋਈ ਮਨੁੱਖ ਹੋਵੇ ਜਾਂ ਕਿਸੇ ਹੋਰ ਨੂੰ ਸੰਬੋਧਨ ਕਰਕੇ ਗੱਲ ਕਹੀ ਹੋਵੇ, ਤਾਂ ਇੱਥੇ ਹਾਹੇ ਨੂੰ ਔਂਕੜ ਨਾਲ ਇਹ ਸ਼ਬਦ ਵਰਤਿਆ ਗਿਆ। ਇਹਨੂੰ ਗੁਰਬਾਣੀ ਦੀ ਭਾਸ਼ਾ ਦੇ ਵਿੱਚ ਜਾਂ ਗੁਰਬਾਣੀ ਵਿਆਕਰਨ ਅਨੁਸਾਰ ਦੂਜਾ ਪੁਰਖ ਕਿਹਾ ਜਾਂਦਾ ਹੈ। ਤੁਮ ਕਰਹੁ ਦਇਆ ਮੇਰੇ ਸਾਈਂ, ਹੇ ਮੇਰੇ ਸਾਈਂ ਤੁਸੀਂ ਦਇਆ ਕਰੋ। ਤੇ ਇੱਥੇ ਸੁਣ ਕੇ ਵੀ ਇਹ ਪਤਾ ਲੱਗਣਾ ਚਾਹੀਦਾ ਕਿ ਕਰਹੁ ਹਾਹੇ ਨੂੰ ਔਂਕੜ ਹੋਵੇਗੀ। ਤੁਮ ਕਰਹੁ ਦਇਆ ਮੇਰੇ ਸਾਈਂ। ਇਸ ਤਰੀਕੇ ਦੇ ਨਾਲ ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਸੰਤ ਤੇ ਮੀਤ ਸ਼ਬਦ ਸੰਬੋਧਨ ਹੈ। ਹੇ ਸੰਤ, ਹੇ ਮਿੱਤਰ, ਪ੍ਰਭੂ ਕੀ, ਪ੍ਰਭ ਪੱਪਾ ਪੈਰ ਚ ਰਾਰਾ ਭੱਬਾ, ਔਂਕੜ ਨਹੀਂ ਹੋਵੇਗੀ ਕਿਉਂਕਿ ਅੱਗੇ ਕੀ ਸੰਬੰਧਕ ਹੈ। ਪ੍ਰਭ ਕੀ ਉਸਤਤ, ਉਸਤਤ ਦੇ ਤੱਤੇ ਨੂੰ ਸਿਹਾਰੀ ਲਾਸਟ ਵਿੱਚ ਹੋਣੀ, ਊੜੇ ਨੂੰ ਔਂਕੜ ਸੱਸਾ ਤੱਤਾ ਤੱਤੇ ਸਿਹਾਰੀ। ਇਸਤਰੀ ਲਿੰਗ ਸ਼ਬਦ ਨੂੰ ਆਖਰੀ ਅੱਖਰ ਨੂੰ ਸਿਹਾਰੀ ਗੁਰਬਾਣੀ ਵਿੱਚ ਵਰਤੀ ਗਈ ਹੈ। ਉਸਤਤ ਇਸਤਰੀ ਲਿੰਗ ਹੈ, ਸਿਫਤ ਸਿਫਤ ਕਰਨੀ। ਪ੍ਰਭ ਕੀ ਉਸਤਤ ਕਰਹੁ ਸੰਤ ਮੀਤ, ਹੇ ਸੰਤ ਮਿੱਤਰ, ਪ੍ਰਭੂ ਦੀ ਉਸਤਤ ਕਰੋ, ਉਹਦੀ ਸਿਫਤ ਸਲਾਹ ਕਰੋ, ਉਸ ਪਰਮਾਤਮਾ ਦੀ ਬੰਦਗੀ ਕਰੋ। ਤੋ ਹੁਣ ਇੱਕ ਸ਼ਬਦ ਹੋਰ ਸਾਂਝਾ ਕਰ ਲੈਣਾ। ਤਿਨ ਕਾ ਮੈਂ ਨਾ ਕਰੂੰ ਦਰਸ਼ਨਾ, ਜੋ ਨਾ ਭਜੰਤੇ ਨਾਰਾਇਣ, ਜੋ ਨਾਰਾਇਣ ਨਹੀਂ ਜਪਦੇ, ਪਰਮਾਤਮਾ ਨੂੰ ਚੇਤੇ ਨਹੀਂ ਕਰਦੇ। ਤਿਨ ਕਾ, ਤਿੰਨ ਦੇ ਨੰਨੇ ਨੂੰ ਔਂਕੜ ਨਹੀਂ ਚਾਹੀਦੀ ਸੀ, ਪਰ ਕਾ ਸੰਬੰਧਿਕ ਆ ਗਿਆ ਅੱਗੇ। ਤਿਨ ਕਾ ਮੈਂ ਨਾ ਕਰੂੰ, ਇੱਥੇ ਫਸਟ ਪਰਸਨ ਹੈ, ਪਹਿਲਾ ਪੁਰਖ ਹੈ, ਕਰੂੰ ਮੈਂ ਕਰਾਂ। ਤਿਨ ਕਾ ਮੈਂ ਨਾ ਕਰੂੰ ਦਰਸ਼ਨਾ, ਮੈਂ ਉਹਦਾ ਦਰਸ਼ਨ ਨਹੀਂ ਕਰਨਾ ਹੈ, ਉਹਨੂੰ ਦੇਖਣਾ ਨਹੀਂ ਹੈ। ਕਿਹਨੂੰ? ਜਿਹੜਾ ਪਰਮਾਤਮਾ ਨਹੀਂ ਜਪਦਾ, ਜਿਹੜਾ ਰੱਬ ਦੀ ਬੰਦਗੀ ਨਹੀਂ ਕਰਦਾ। ਇੱਕ ਸ਼ਬਦ ਅਸੀਂ ਆਮ ਰੋਜ਼ ਜਦੋਂ ਅਸੀਂ ਸੋਹਿਲਾ ਸਾਹਿਬ ਦਾ ਪਾਠ ਕਰਦੇ ਹਾਂ, ਉਹ ਅਸੀਂ ਪੜ੍ਹਦੇ ਹੁੰਦੇ, ਕਰੋ ਬੇਨਤੀ ਸੁਣੋ ਮੇਰੇ ਮੀਤਾ। ਹੁਣ ਕਰੋ ਤਾਂ ਫਸਟ ਪਰਸਨ ਹੈ, ਮੈਂ ਕਰਾਂ। ਕਰੋ ਬੇਨਤੀ, ਮੈਂ ਬੇਨਤੀ ਕਰਦਾ, ਸੁਣੋ ਮੇਰੇ ਮੀਤਾ, ਹੇ ਮੇਰੇ ਮਿੱਤਰ ਸੁਣ। ਤੋ ਸੁਣੋ ਮਿੱਤਰ ਵਾਸਤੇ ਹੈ, ਸੈਕੰਡ ਪਰਸਨ ਵਾਸਤੇ ਹੈ। ਸੁਣੋ, ਇਹਨੂੰ ਕਿਰਿਆਵਾਚੀ ਸ਼ਬਦ ਵੀ ਕਹਿੰਦੇ ਹਨ। ਇਹਦੇ ਵਿੱਚ ਕਿਰਿਆ ਵੀ ਜ਼ਾਹਰ ਹੁੰਦੀ ਹੈ, ਸੁਣਨਾ। ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਇਹਨਾਂ ਸ਼ਬਦਾਂ ਨੂੰ ਵਰਤਿਆ। ਕੱਕਾ ਰਾਰੇ ਨੂੰ ਕੱਕਾ ਰਾਰਾ ਹਾਏ ਨੂੰ ਔਂਕੜ ਕਰੋ, ਕੱਕਾ ਰਾਰਾ ਊੜੇ ਨੂੰ ਔਂਕੜ ਕਰੋ। ਐਸੇ ਸ਼ਬਦ ਗੁਰਬਾਣੀ ਵਿੱਚ ਬਹੁਤੇ ਮਿਲਣਗੇ। ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ। ਸੋ ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਜਿਹੜੇ ਸ਼ਬਦ ਵਰਤੇ ਨੇ, ਕਰਹੁ ਕੱਕਾ ਰਾਰਾ ਹਾਹੇ ਨੂੰ ਔਂਕੜ ਕਰਹੁ ਕਿਰਿਆ ਦੇ ਰੂਪ ਦੇ ਵਿੱਚ ਵਰਤਿਆ ਗਿਆ ਹੈ। ਇਹਨੂੰ ਦੂਜਾ ਪੁਰਖ ਕਹਿੰਦੇ ਨੇ। ਪਰ ਕੱਕਾ ਰਾਰਾ ਊੜੇ ਨੂੰ ਔਂਕੜ ਕਰੋ ਤੇ ਉਹਦਾ ਅਰਥ ਹੈ ਮੈਂ ਕਰਾਂ, ਫਸਟ ਪਰਸਨ ਕਹਿੰਦੇ ਨੇ। ਇਹਨੂੰ ਕਿਰਿਆ ਦਾ ਪਹਿਲਾ ਪੁਰਖ ਵੀ ਕਹਿੰਦੇ ਨੇ, ਪਹਿਲਾ ਪੁਰਖ। ਇਸ ਤਰੀਕੇ ਦੇ ਨਾਲ ਸਤਿਗੁਰੂ ਪਾਤਸ਼ਾਹ ਨੇ ਜਦੋਂ ਇਹ ਸ਼ਬਦ ਵਰਤੇ ਨੇ ਤਾਂ ਅਸੀਂ ਗੁਰਬਾਣੀ ਵਿੱਚੋਂ ਇਹਨਾਂ ਨੂੰ ਸਮਝਣਾ ਹੈ। ਕਰੋ ਮੈਂ ਕਰਦਾ ਹਾਂ ਜਾਂ ਮੈਂ ਕਰਾਂ। ਕਰੋ ਬੇਨਤੀ, ਮੈਂ ਬੇਨਤੀ ਕਰਦਾ ਹਾਂ। ਸੁਣੋ ਦੂਜੇ ਵਾਸਤੇ ਹੈ। ਇਸ ਤਰੀਕੇ ਦੇ ਨਾਲ ਸਤਿਗੁਰ ਨੇ ਇਸ ਸ਼ਬਦ ਨੂੰ ਗੁਰਬਾਣੀ ਵਿੱਚ ਵਰਤਿਆ ਹੈ। ਗੁਰਬਾਣੀ ਸਮਝਣ ਵਾਸਤੇ, ਗੁਰਬਾਣੀ ਦੀ ਵਿਚਾਰ ਕਰਨ ਵਾਸਤੇ YouTube ਦਾ ਇਹ ਚੈਨਲ ਆਓ ਗੁਰਬਾਣੀ ਵੀਚਾਰੀਏ, ਜਿਹਦੇ ਉੱਤੇ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਵੀ ਕਰੋ ਤੇ ਲਾਈਕ ਵੀ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।